ਪਿੱਛੇ ਹੋਇਓ, ਪਿੱਛੇ ਹੋਇਓ।
ਵਾਹਿਗੁਰੂ।
ਹਰਪ੍ਰੀਤ ਆ ਜਾ ਯਾਰ, ਆਪਾਂ ਨੂੰ ਕਰਾ ਲਈਏ ਫੋਟੋ, ਆਪਾਂ ਨੂੰ ਵੀ ਛੱਡ ਕੇ ਜਾਂਦੀ ਹੈ।
ਆਓ ਜੀ, ਆਓ। ਕੀ ਹਾਲ ਆ? ਠੀਕ ਹੈ।
ਆਪਾਂ ਨੂੰ ਕਰਾ ਲਈਏ। ਬਾਈ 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 ਗੁਰਿੰਦਰ, ਫੋਟੋ ਕਰੀ।
ਇੱਕ ਹੋਰ ਇੱਟ ਫੜ ਲਓ।
ਆ ਫੜੋ ਜੀ ਫੋਟੋ।
ਲਓ ਜੀ, ਅੱਗੋਂ ਹੱਥ ਨਾ ਕਰ ਸਿਮਰ।
ਪਹਿਲੇ ਉਹ ਦੱਸ ਪਹਿਲਾਂ ਮੇਰੇ ਬੇ ਇਹ ਕੁਆਲਿਟੀ ਠੀਕ ਹੈ ਜੀ? ਕੁਆਲਿਟੀ ਠੀਕ ਆ, ਮੈਂ ਤਾਂ ਕੁਆਲਿਟੀ ਕਰਾ ਲਈ ਆ ਪਹਿਲਾਂ ਹੀ ਆਪਾਂ। ਠੀਕ ਹੈ, ਅੱਸੀ ਬਾਈ, ਵਧੀਆ ਹੈ। ਆਈਏ ਤੇ ਮਾਰ ਤਾਂ ਉਹ ਹੀ ਲੱਗ ਜਾਂਦਾ। ਕਿੱਥੇ ਇੱਧਰ ਆ ਦੀ
ਬੋਲੇ ਸੋ ਨਿਹਾਲ।
ਪ੍ਰੇਮ ਨਗਰ ਵਾਲੇ ਸਿੱਖਾਂ ਵਾਲਾ ਰੋਡ ਬਣ ਰਿਹਾ ਸਰ, ਕਿਵੇਂ ਲੱਗ ਰਿਹਾ ਔਰ ਕੀ ਕਹਿਣਾ ਇਹਦੇ ਬਾਰੇ?
ਦੇਖੋ, ਗ- ਜਿਹੜਾ ਪ੍ਰੇਮ ਮੈਨੂੰ ਮਿਲਿਆ ਕੋਟਕਪੂਰੇ ਤੋਂ, ਹਲਕੇ ਕੋਟਕਪੂਰੇ ਤੋਂ, ਉਹਦਾ ਤਾਂ ਮੈਂ ਦੇਣ ਨਹੀਂ ਦੇ ਸਕਦਾ, ਲੇਕਿਨ ਇਹ ਡਿਊਟੀ ਸੀ ਮੇਰੀ ਕਾਫੀ ਦੇਰ ਤੋਂ। ਜਿਹੜੀ ਸਿੱਖਾਂ ਵਾਲਾ ਰੋਡ ਹੈ, ਅ, ਕੋਟਕਪੂਰੇ ਤੋਂ ਸਿੱਖਾਂ ਵਾਲਾ ਰੋਡ ਜਿਹੜੀ ਹੈ, ਇਹ ਇਹਦਾ ਪਾਣੀ ਉੱਪਰ ਖੜਨ ਕਰਕੇ ਜਲਦੀ ਖਰਾਬ ਹੋ ਗਈ ਸੀ। ਔਰ ਪਾਣੀ ਖੜਨ ਦਾ ਕਾਰਨ ਇੱਕ ਹੈ ਕਿ ਅਸੀਂ, ਸਾਡੇ ਸਾਥੀਆਂ ਨੇ ਪਹਿਲਾਂ, ਜਿਹੜੇ ਸਾਡੇ ਤੋਂ ਪਹਿਲਾਂ ਸੀਗੇ, ਸ਼ਹਿਰ ਦੇ ਛੱਪੜਾਂ ਤੇ ਕਬਜ਼ੇ ਕਰਾ ਦਿੱਤੇ। ਹੁਣ ਪਾਣੀ ਜੇ ਛੱਪੜ 'ਤੇ ਨਾ ਜਾਊ ਤੇ ਜਾਂ ਸੜਕਾਂ ਤੇ ਖੜੂ ਤੇ ਜਾਂ ਘਰਾਂ 'ਚ ਜਾਊ। ਸੋ ਛੱਪੜਾਂ ਦੇ ਉੱਤੇ ਅਮ, ਜਦੋਂ ਕਬਜ਼ਾ ਹੋ ਗਿਆ, ਪਾਣੀ ਸੜਕਾਂ ਤੇ ਖੜ ਗਿਆ, ਉਹ ਸੜਕ ਜਲਦੀ ਟੁੱਟ ਜਾਂਦੀ ਹੈ। ਸੋ ਹੁਣ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਚਾਰ ਕਰੋੜ ਤੇ ਪੈਂਤੀ ਲੱਖ ਰੁਪਈਆ ਇਹ ਸਿੱਖਾਂ ਵਾਲਾ ਰੋਡ ਸੜਕ ਬਣਾਉਣ ਵਾਸਤੇ ਦਿੱਤਾ। ਸੋ ਇਹਦਾ ਅੱਜ ਆਪਾਂ ਐਲਾਨ ਨਹੀਂ ਕਰਕੇ ਚੱਲੇ, ਇਹਦਾ ਉਦਘਾਟਨ ਕਰਕੇ ਚੱਲੇ ਹਾਂ। ਇਹਦਾ ਕੰਮ ਸ਼ੁਰੂ ਕਰਾ ਲਿਆ। ਲੇਕਿਨ ਮੈਂ ਇੱਕ ਬੇਨਤੀ ਕਰਦਾ ਵੀ ਜਿਨ੍ਹਾਂ ਜਿਨ੍ਹਾਂ ਨੇ ਆਪਦੇ ਪਾਣੀ ਦੇ ਕਨੈਕਸ਼ਨ ਲੈ ਲੈਣੇ ਲੈਣੇ ਆ, ਉਹ ਪਹਿਲਾਂ ਹੀ ਲੈ ਲੈਣ, ਮੁੜ ਕੇ ਅਸੀਂ ਪੱਟਣ ਨਹੀਂ ਦੇਣੀ। ਜੇ ਪੱਟੀ ਤੇ ਫਿਰ ਪੂਰਾ ਖਰਚਾ ਉਹਨਾਂ ਤੋਂ ਲਿਆ ਕਰਾਂਗੇ ਕਨੈਕਸ਼ਨ ਲੈਣ ਲੱਗੇ, ਕਿਉਂਕਿ ਇਹ ਸ਼ਹਿਰ ਦੇ ਲੋਕਾਂ ਦਾ ਪੈਸਾ ਹੈ, ਇਹ ਕੁਲਤਾਰ ਸਿੰਘ ਦਾ ਪੈਸਾ ਨਹੀਂਗਾ। ਮੇਰਾ ਪੈਸਾ ਹੋਵੇ ਉਹ ਮੈਂ ਬਰਦਾਸ਼ਤ ਕਰ ਲੂੰਗਾ, ਖਰਾਬ ਕਰ- ਕਰਤਾ ਤੁਸੀਂ, ਲੇਕਿਨ ਸ਼ਹਿਰ ਦੇ ਲੋਕਾਂ ਦਾ ਪੈਸਾ ਹੈ, ਇਸ ਪੈਸੇ ਦੀ ਜ਼ਿੰਮੇਵਾਰੀ ਤੁਸੀਂ ਮੇਰੀ ਲਾਈ ਹੈ। ਸੋ ਮੈਂ ਦੁਬਾਰਾ ਫਿਰ ਬੇਨਤੀ ਕਰਦਾ ਵੀ ਇਹ ਸੜਕ ਬਣਨ ਤੋਂ ਪਹਿਲਾਂ ਪਹਿਲਾਂ ਜਿਹਨੇ ਜਿਹਨੇ ਆਪਦਾ ਕੋਈ ਪਾਣੀ ਦਾ ਕਨੈਕਸ਼ਨ ਲੈਣਾ, ਕੋਈ ਸੀਵਰ ਦਾ ਕਨੈਕਸ਼ਨ ਲੈਣਾ, ਕੋਈ ਵੀ ਕਨੈਕਸ਼ਨ ਲੈਣਾ, ਉਹ ਪਹਿਲਾਂ ਲੈ ਲੈਣ। ਜੇ ਬਾਅਦ ਚ ਤੁਸੀਂ ਲਿਆ ਤੇ ਸੜਕ ਪੱਟਣੀ ਪਊ, ਖਰਾਬ ਹੋਊਗੀ, ਤੇ ਉਹਦਾ ਖਰਚਾ ਭਰਾ ਕੇ ਫੇਰ ਮੁੜ ਕੇ ਅਸੀਂ ਕਨੈਕਸ਼ਨ ਲੈਣ ਦੇਣੇ ਆ। ਤੇ ਜੇ ਕਿਸੇ ਨੇ
ਸਾਹਿਬ, ਕਿੰਨੇ ਚਿਰ ਚ ਹੋ ਜੂ ਇਹ ਮੁਕੰਮਲ?
ਇਹ ਤਾਂ ਸ਼ੁਰੂ ਕਰਾਤਾ ਜੀ ਹੁਣ ਇਹ ਤਾਂ ਅੱਖਾਂ ਮੀਟੇ ਹਨੇਰਾ ਜੀ ਹੁਣ ਤਾਂ।
ਮੁਕੰਮਲ ਕਿੰਨੇ ਚਿਰ ਚ ਹੋ ਜੂ?
ਇਹ ਤਾਂ ਹੁਣ ਦਿਨ ਰਾਤ ਲੱਗੇ ਰਹਿਣਾ ਇਹਨਾਂ ਨਾਲ, ਹੋਰ ਕੋਈ ਕੰਮ ਨਹੀਂ, ਇਹੀ ਕੰਮ ਇਹਨਾਂ ਕੋਲ ਇੱਥੇ।
ਕੋਈ ਭ੍ਰਿਸ਼ਟਾਚਾਰ, ਕੋਈ ਅਣਗਹਿਲੀ, ਕੋਈ ਲਾਪਰਵਾਹੀ?
ਦੇਖੋ, ਸਭ ਤੋਂ ਵੱਡੀ ਗੱਲ ਇਹ ਵੀ ਸ਼ਹਿਰ ਵਾਸੀਆਂ ਨੂੰ ਸਮਝਣਾ ਚਾਹੀਦਾ ਵੀ ਸਾਡਾ ਆਪਦਾ ਪੈਸਾ ਲੱਗ ਰਿਹਾ ਇੱਥੇ। ਇਹ ਨਾ ਸਮਝੋ ਵੀ ਸਰਕਾਰ ਕੋਈ ਹੋਰ ਹੁੰਦੀ ਹੈ। ਸਰਕਾਰ ਦਾ ਮਤਲਬ ਲੋਕ, ਕਹਿੰਦਾ ਸਰਕਾਰੀ ਪੈਸਾ, ਸਰਕਾਰੀ ਪੈਸਾ ਮਤਲਬ ਲੋਕਾਂ ਦਾ ਪੈਸਾ, ਲੋਕਾਂ ਦਾ ਪੈਸਾ ਇੱਥੇ ਲੱਗ ਰਿਹਾ। ਤੁਰੇ ਜਾਂਦੇ ਵੇਖ ਲਓ। ਵੈਸੇ ਮੈਂ ਮੇਹਰ ਸਿੰਘ ਤੇ ਸਿੰਗਲਾ ਜੀ ਦੀ ਡਿਊਟੀ ਲਾਈ ਵੀ ਆ, ਇਹ ਇੱਥੇ ਧਿਆਨ ਰੱਖਣਗੇ ਪੂਰਾ। ਮਤਲਬ
ਸਰ, ਜੀ ਮੀਡੀਆ ਵੱਲੋਂ ਪ੍ਰਮੁੱਖਤਾ ਨਾਲ ਇਹ ਖਬਰਾਂ ਕਵਰ ਕੀਤੀਆਂ ਗਈਆਂ ਸਿੱਖਾਂਵਾਲਾ ਰੋਡ, ਕੀ ਤੁਸੀਂ ਉਹਦਾ ਧੰਨਵਾਦ ਕਰਨਾ ਚਾਹੁੰਦੇ ਹੋ?
ਤੇ ਮੈਂ ਤਾਂ ਤੁਹਾਡਾ ਹਮੇਸ਼ਾ ਹੀ ਧੰਨਵਾਦ ਕਰਦਾ ਜੀ, ਮੈਂ ਤਾਂ ਹਮੇਸ਼ਾ ਹੀ ਧੰਨਵਾਦ ਕਰਦਾ ਹਾਂ ਔਰ ਕਰਦਾ ਰਹਾਂਗਾ। ਜਿੱਥੇ ਕਿਤੇ ਕਮੀ ਹੈ ਮੈਨੂੰ ਦੱਸਦੇ ਰਹੋ, ਆਪਾਂ ਦੂਰ ਕਰਦੇ ਰਹਾਂਗੇ। ਲੇਕਿਨ ਇਹ ਤਾਂ ਖਬਰ ਤੋਂ ਬਿਨਾਂ ਵੀ ਦੀਂਹਦਾ ਹੀ ਸਾਨੂੰ।
ਸਰ, ਜਿਵੇਂ ਇਹ ਸੜਕ ਜਿਹੜਾ
ਵਾਹਿਗੁਰੂ।
ਸਰ, ਸ਼ਹਿਰ ਦੇ ਵਿੱਚ ਪੀਣ ਵਾਲੇ ਪਾਣੀ ਦੀ ਜਿਹੜੀ ਸਮੱਸਿਆ ਉਹ ਆ ਰਹੀ ਹੈ, ਗੰਦੇ ਪਾਣੀ, ਗੰਦਾ ਪਾਣੀ ਆ ਰਿਹਾ ਟੂਟੀਆਂ ਦੇ ਵਿੱਚ ਸਰ, ਉਹਦੇ ਬਾਰੇ ਲੋਕ ਬਹੁਤ ਪਰੇਸ਼ਾਨ।
ਹੈਗਾ ਬਣਨ ਜਾ ਰਹੀ ਹੈ,
ਦੇਖੋ, ਉਹਦੇ ਬਾਰੇ ਮੈਂ ਤਾਂ ਫੜ ਕੇ ਅੰਦਰ ਵੀ ਦੇਤੇ ਸੀ। ਉਹ ਉਹ ਜਿਹੜੇ ਗੁਜਰਾਤ ਗੈਸ ਵਾਲੇ ਆ, ਉਹਨਾਂ ਨੇ ਇਹ ਜਿਹੜੀ ਪਾਈਪਾਂ ਪੈਂਚਰ ਕੀਤੀਆਂ ਸੀਗੀਆਂ। ਸੋ ਉਹਦੇ ਉਹਨਾਂ ਤੇ ਐਕਸ਼ਨ ਵੀ ਲੈ ਰਹੇ ਹਾਂ ਅਸੀਂ। ਜਿੱਥੇ ਜਿੱਥੇ ਲੀਕੇਜ ਉਹ ਵੀ ਠੀਕ ਕਰਾ ਰਹੇ ਹਾਂ। ਜਿਹੜੀਆਂ ਮੋਟਰਾਂ ਖਰਾਬ ਹੋਈਆਂ ਸੀ ਉਹ ਅਸੀਂ ਠੀਕ ਕਰਾ ਰਹੇ ਹਾਂ। ਇੱਕ ਮੋਟਰ ਚੱਲ ਪਈ ਹੈ, ਦੋ ਹੋਰ ਚਲਾਉਣੀਆਂ, ਤਿੰਨ ਚਲਾਉਣੀਆਂ। ਸੋ ਜਿਹਦਾ ਜਿਹਦਾ ਕੋਈ ਕਸੂਰ ਆ ਉਹਨੂੰ ਫੜ ਕੇ ਟੰਗਾਂਗੇ ਵੀ। ਇਹੀ ਕਰ ਸਕਦੇ, ਇਹੀ ਸਰਕਾਰ ਦਾ ਕੰਮ ਹੁੰਦਾ ਜੀ।
ਜਿਵੇਂ ਸਰ ਇਹ ਸੜਕ ਬਣ ਰਹੀ ਹੈ ਨਵੀਂ, ਇਹਦੇ ਵਿੱਚ ਜਿਹੜਾ ਸੀਵਰੇਜ ਸਿਸਟਮ ਤੇ ਜਿਹੜਾ ਹੈਗਾ ਕੋਈ ਫੇਲ ਹੁੰਦਾ ਹੈ ਜਾਂ ਕੋਈ ਤ- ਤਰੀਕੇ ਨਾਲ ਵੀ ਜਿਵੇਂ ਜਾਂ ਕੋਈ ਪਹਿਲਾਂ ਤੋਂ ਇਹ ਸਮੱਸਿਆ ਦੀ ਮਤਲਬ ਹੋਵੇ ਸੜਕ ਤੇ ਵੀ, ਕੀ ਸੜਕ ਬਣਨ ਤੋਂ ਬਾਅਦ ਜੇ ਇਸ ਤਰ੍ਹਾਂ ਦੀ ਕੋਈ ਅਸਰ ਪੈਂਦਾ ਤਾਂ ਕੀ ਉਹ ਸਰਕਾਰ ਜ਼ਿੰਮੇਵਾਰ ਹੋਏਗੀ ਕਿ ਲੋਕ?
ਜਿਹਦਾ ਕਿਸੇ ਜੇ ਸਰਕਾਰ ਦਾ ਕਸੂਰ ਹੈ, ਮਹਿਕਮੇ ਦਾ ਕਸੂਰ ਹੈ ਤਾਂ ਮਹਿਕਮੇ ਤੋਂ ਭਰਪਾਈ ਹੋਊ। ਜੇ ਕਿਸੇ ਇੰਡੀਵਿਜੂਅਲ ਦਾ, ਕਿਸੇ ਘਰ ਵਾਲੇ ਦਾ ਕਸੂਰ ਹੈ ਤਾਂ ਫਿਰ ਘਰ ਵਾਲੇ ਦੀ,
ਜੇ ਕੋਈ ਮੰਨ ਲਓ ਨਾਗਰਿਕ ਜਿਹੜਾ ਹੈਗਾ ਆਪਦੀ ਤੋੜਪਨ ਕਰਦਾ ਤਾਂ ਉਹ ਖੁਦ ਮਤਲਬ ਉਹਦੇ ਜ਼ਿੰਮੇਵਾਰ।
ਤੇ ਉਹ ਤਾਂ ਫਿਰ ਜੁਰਮਾਨਾ ਪਊਗਾ। ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ ਵੀ ਸੀਵਰੇਜ ਦਾ ਕਨੈਕਸ਼ਨ ਲੈਣ ਵਾਸਤੇ, ਵਾਟਰ ਜਿਹੜੀ ਪਾਈਪ ਪਾਉਣ ਵਾਸਤੇ, ਪੀਣ ਵਾਲੇ ਪਾਣੀ ਦੀ ਪਾਈਪ ਪਾਉਣ ਵਾਸਤੇ ਜਾਂ ਕੋਈ ਹੋਰ ਤੁਸੀਂ ਕਿਸੇ ਕਾਰਨ ਕੋਈ ਸੜਕ 'ਤੇ ਕੋਈ ਕੰਮ ਕਰਾਉਣਾ ਤਾਂ ਉਹਦੇ ਵਾਸਤੇ ਤੁਹਾਨੂੰ ਦਸ ਦਿਨ ਦਿੱਤੇ ਆ। ਦਸਾਂ ਦਿਨਾਂ ਦੇ ਵਿੱਚ ਵਿੱਚ ਆਪਦਾ ਆਪਦਾ ਤੁਸੀਂ ਇਹ ਜਿਹੜਾ ਇਹ ਕਰਵਾ ਲਓ। ਉਸ ਤੋਂ ਬਾਅਦ ਫਿਰ ਪੈਸੇ ਲੱਗਣਗੇ, ਉਸ ਤੋਂ ਬਾਅਦ ਫੀਸ ਲੱਗੂਗੀ, ਠੀਕ ਹੈ ਨਾ ਜੀ? ਸੋ ਬਹੁਤ ਬਹੁਤ ਵਧਾਈ। Thank you, thank you very much, thank you.
ਪਿੱਛੇ ਹੋਇਓ, ਪਿੱਛੇ ਹੋਇਓ।
Waheguru.
Harpreet ਆ ਜਾ ਯਾਰ, ਆਪਾਂ ਵੀ ਕਰਾ ਲਈਏ ਫੋਟੋ, ਆਪਾਂ ਨੂੰ ਵੀ ਛੱਡ ਕੇ ਜਾਂਦੀ ਆ।
ਆਓ ਜੀ, ਆਓ। ਆ ਜਾ। ਕੀ ਹਾਲ ਆ? ਠੀਕ ਆ
ਆਪਾਂ ਵੀ ਕਰਾ ਦਈਏ।
ਵੀ?
ਬਾਈ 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 ਗੁਰਿੰਦਰ ਫੋਟੋ ਕਰੀ।
ਇੱਕ ਹੋਰ ਇੱਟ ਫੜ ਲਓ।
ਆ ਫੜੋ ਜੀ ਫੋਟੋ।
ਲਓ ਜੀ, ਅੱਗੋਂ ਹੱਥ ਨਾ ਕਰ ਸਿਮਰ।
ਪਹਿਲੇ ਉਹ ਦੱਸ ਪਹਿਲਾਂ ਮੇਰੇ ਵੀ ਕੁਆਲਿਟੀ ਠੀਕ ਹੈ ਜੀ? ਮੈਂ ਤਾਂ ਕੁਆਲਿਟੀ ਚਾਹੀਦੀ ਆ। ਠੀਕ ਹੈ, ਅੱਸੀ ਐਮ ਬਾਈ, ਵਧੀਆ ਹੈ। ਆਈਐਸਆਈ ਮਾਰਕ ਤਾਂ ਉਹ ਹੀ ਲੱਗ ਜਾਂਦਾ ਹੁੰਦਾ। ਕਿੱਥੇ ਇੱਧਰ ਆ ਦੀ ਹੈ? ਆ ਲੈ
ਬੋਲੇ ਸੋ ਨਿਹਾਲ।
ਵਾਹ ਜੀ ਵਾਹ। ਮੇਰੀ ਰੋਟੀ ਕੋਲ ਹੈ।